ਲੋਕ ਸਭਾ ਚੋਣਾ ਨੇੜੇ ਨੇ ਬਟਾਲਾ ਦੇ ਕਾਰਪੋਰੇਸ਼ਨ ਸਫਾਈ ਕਰਮਚਾਰੀ ਤਨਖਾਹ ਨਾ ਮਿਲ ਕਾਰਨ ਸੜਕਾਂ ਤੇ ਉਤਰਾਈ ਨੇ ਸਵੇਰੇ ਹੀ ਸ਼ਾਰਜੀ ਟਰਾਲੀਆਂ ਤੇ ਕੂੜਾ ਚੁੱਕਣ ਵਾਲੀ ਯੂਨੀਅਨ ਨੇ ਕਾਰਪੋਰੇਸ਼ਨ ਗੇਟ ਅੱਗੇ ਪ੍ਰਸ਼ਾਸਨ ਖਿਲਾਫ ਨਾਰੇ ਬਾਜ਼ੀ ਕੀਤੀ ਹੈ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਪਿਛਲੇ 2 ਮਹੀਨੇ ਤੋਂ ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ ਸਾਡਾ ਘਰ ਚਲਾਉਣਾ ਮੁਸ਼ਕਲ ਹੋਇਆ ਪਿਆ ਹੈ ਜਦसे ਸ਼ਹਿਰ ਦੀ ਸਫਾਈ ਕਰਦੇ ਹਾਂ ਪਰ 2 ਮਹੀਨੇ ਬੀਤ ਗਏ ਸਾਨੂੰ ਤਨਖਾਹ ਨਹੀਂ ਮਿਲੀ ਜਦੋਂ ਕਿ ਤਨਖਾਹਾਂ ਨਹੀਂ ਮਿਲਣਗੀਆਂ ਇਹ ਪ੍ਰਦਰਸ਼ਨ ਜਾਰੀ ਰਹੇਗਾ ਜਦਕਿ ਦੂਸਰੇ ਪਾਸੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਰਪਾਈਸ ਸੇਵਾ ਨੇ ਜੋ ਹੜਤਾਲ ਕੀਤੀ ਹੈ ਉਸ ਦਾ ਕਾਰਨ ਕੀ ਹੈ ਇਹਨਾਂ ਨੂੰ 2 ਮਹੀਨੇ ਦੀਆਂ ਤਨਖਾਹਾਂ ਨਹੀਂ ਮਿਲੀਆਂ ਅਸੀਂ 1 ਮਹੀਨੇ ਦੀ ਤਨਖਾਹ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਮੇਰਾ ਨਾਮ ਵੀ ਲਿਫਟਿੰਗ ਦੁਨੀਆ ਪ੍ਰਧਾਨ ਗੋਲਡੀ ਗੋਲਡੀ ਆਰ ਅਰ ਅੰਦਰ ਮਰਦਾਬਾਦ ਹੋਵੇ ਅੱਜ ਜੀ ਮੁੱਦਾ ਸਾਡਾ ਹੈ ਵਾ ਵੀ ਸਾਨੂੰ 2 ਮਹੀਨੇ ਰੋ ਸੈਲਰੀ ਨਹੀਂ ਮਿਲਦੀ ਪਈ ਪਲੱਸ ਸਾਡੇ ਨਾਲ ਧੋਖਾ ਵੀ ਹੋ ਗਿਆ ਵਾ ਜਿਹੜੇ ਇਹਨਾਂ ਨੇ ਫੋਰਮਲ ਲੈਟਰ ਦਿੱਤੇ ਹੈ ਉਹਦੇ ਕਰਕੇ ਵੀ ਸਾਨੂੰ ਅਲੱਗਾਂ ਦਾਵਾਂ ਡੋਲੀਆਂ ਜੀ ਤੇ ਇਹ ਘਟੋਗੜ ਮੈਕਸਿਮਮ 200 250 ਬੰਦੇ ਤਨਖਾਹ ਰੁਕੀ ਪਈ ਹੈ ਜੀ ਇਹ ਸਾਰੇ ਲਿਫਟਿੰਗ ਵਾਲੇ ਲਿਫਟਿੰਗ ਵਾਲੇ ਤਾਂ ਮੇਰੇ ਸਹਾਰ ਨਾਲ 17 80 ਬੰਦੇ ਹੋਣਿਆ ਜੀ ਬਾਕੀ ਦੂਸਰੇ ਬੰਦੇ ਉਹ ਕੰਮ ਕਰਤੇ ਲੱਗੇ ਉਹ ਵੀ ਹੌਲੀ ਹੌਲੀ ਆ ਰਹੇ ਆ ਜੀ ਇੱਥੇ ਕੀ ਕਹਿੰਦੇ ਆ ਸਾਇੰਟਿਸਟ ਕਟਰੀਆ ਕਮਿਸ਼ਨ ਦੇਖੋ ਜੀ ਸਾਡਾ ਜੇ ਹੱਕ ਸਾਨੂੰ ਨਹੀਂ ਮਿਲਦਾ ਤੇ ਸਾਨੂੰ ਵਾਜਬ ਹੈ ਆਪਣੇ ਹੱਕ ਵਾਸਤੇ ਲੜਨਾ ਇਹ ਸੈਲਰੀ ਇਹਨਾਂ ਦੀ ਦੂਰੋਂ ਮੇਰੀ ਪੈਂਡਿੰਗ ਆ ਤੀਸਰਾ ਮਹੀਨਾ ਚੱਲਦਾ ਪਿਆ ਵਾ ਨਾ ਤੇ ਠੇਕੇਦਾਰੀ ਕੋਈ ਗੌਰ ਕਰ ਰਿਹਾ ਵਾ ਨਾ ਕੋਈ ਇੰਸਪੈਕਟਰ ਗੌਰ ਕਰ ਰਿਹਾ ਨਾ ਕੋਈ ਕਾਰਪੋਰੇਸ਼ਨ ਗੌਰ ਕਰ ਰਿਹਾ ਜੀ ਇਸ ਕੰਮ ਤੇ ਗੱਲਬਾਤ ਹੋਈ ਤਾਂ ਗੱਲਬਾਤ ਹੀ ਹੋਈ ਸਾਨੂੰ ਦਿਲਾਸਾ ਦਿੱਤਾ ਜਾ ਰਿਹਾ ਸੀ ਵੀ ਤੁਹਾਨੂੰ ਅੱਜ ਤਨਖਾਹ ਮਿਲ ਜਾਂਦੀ ਆ ਤੁਹਾਨੂੰ ਕੱਲ ਤਨਖਾਹ ਮਿਲ ਜਾਂਦੀ ਆ ਤੁਹਾਨੂੰ ਪਰਸੋਂ ਮਿਲ ਜਾਂਦੀ ਆ ਇੱਕ ਮਹੀਨੇ ਦੀ ਤਨਖਾਹ ਛੱਡ ਕੇ ਦੂਜੇ ਦੀ ਛੱਡ ਕੇ ਅੱਜ ਤਨਖਾਹ ਨਾਲ ਕੀ 7000 ਰੁਪਏ ਤਨਖਾਹ ਉਹ ਵੀ ਨਹੀਂ ਇਹਨਾਂ ਕੋ ਦਿੱਤੀ ਜਾ ਰਹੀ ਜੀ ਇਹ ਦੋ ਦੋ ਮਹੀਨੇ گزارਾ ਕਿੱਦਾਂ ਕਰਨਗੇ ਆਪਣਾ 300 ਰੁਪਏ ਦੀ ਆਟੇ ਦੀ ਗੁੱਥੀ ਹੋ ਗਈ ਆ ਬੱਚੇ ਨੇ ਸਕੂਲ ਦੀ ਫੀਸਾਂ ਦੁੱਧ ਦਾ ਖਰਚਾ ਲਾ ਲਉ ਤੋ ਇਹ ਮੈਕਸਿਮਮ ਕਿੰਨਾ ਕਰੀ ਜਾਣਗੇ 7000 ਚ ਸਜੀਤ ਕੁਮਾਰ ਸਜੀਤ ਜੀ ਕੀ ਸਮਝਦੇ ਹੋ ਕਿ ਕਿੰਨਾ ਚਿਰ ਇਹ ਸਟ੍ਰਾਈਕ ਇਹਦਾ ਚੱਲ ਜਾਈਏ ਜਿਨਾਂ ਨੂੰ ਤਨਖਾਹ ਨਹੀਂ ਮਿਲੇਗੀ ਗੱਲਬਾਤ ਹੋਈ ਕਿ ਕਿਸੇ ਨਾਲ ਨਹੀਂ ਇਹ ਗੱਲਬਾਤ ਹੋਈ 3 ਮਹੀਨੇ ਹੋ ਚਲੇ ਤਨਖਾਹ 3 ਸਾਲ ਹੀ ਨਾ ਲੱਗ ਗਿਆ ਵਾ ਕੋਈ ਆਡੀਟਨ ਖਾ ਦੀ ਗੌਰ ਨਹੀਂ ਕੀਤੀ ਜਾਂਦੀ ਜਾਈ ਕੇ ਨੂੰ ਫੋਨ ਕੀਤਾ ਵਾ ਉਹ ਕਹਿੰਦਾ ਫਲਾਣੇ ਨੂੰ ਕਰੋ ਫਲਾਣਾ ਕਹਿੰਦਾ ਢਿੰਗੜੇ ਨੂੰ ਕਰੋ ਅਈ ਕੇ ਨੂੰ ਕਿਉਂ ਫੋਨ ਕਰੀਏ ਘਰ ਤੱਕ ਵਿਚਾਰਾ ਇਕੱਲਾ ਹੁੰਦਾ ਘਰ ਦਾ ਯਾਰ ਏਦਾਂ ਹੀ ਧਾਰਾ ਲੈ ਲੈ ਕੇ ਹਾਂ ਤੂੰ ਧਾਰੀ ਚੱਲਣ ਦੇ ਜੇ ਤੁਹਾਨੂੰ ਪਤਾ ਇਹ ਦੇਣ ਸਕੂਲੇ ਵੀ ਧਾਰੀ ਕੀਤਾ ਵਾ ਇਹ ਦੇਣਗੇ ਤਾਂ ਬਤਾਵਾਂਗੇ ਅੱਗੇ ਜਾ ਕੇ ਮੇਰੇ ਸਾਡੇ ਬੱਚੇ ਨੂੰ ਸਕੂਲੋਂ ਬਾਹਰ ਭੇਜ ਦੇਣਗੇ ਤੂੰ ਮੁਰਜ਼ੇ ਸਾਡੇ ਬੱਚਾ ਸਕੂਲੋਂ ਕੱਢ ਦੇਣਾ ਜਾਓ ਜੀ ਚੁੱਕ ਜਾ ਕੁੜਾ ਇਹ ਕੁੜਾ ਖੜੂ ਚੁੱਕਣ ਬੱਚੇ ਲੈ ਲੈਣੇ ਹੁਣ ਤਨਖਾਵਾ ਹੀ ਦੇਣ ਦੇਣੀ ਆ ਕੰਮ ਵੱਲ ਹੁਸੇ ਜਾਣ ਕੇ ਕਹਿੰਦੇ ਨਾ ਕੋਈ ਅਫਸਰ ਲਾ ਕੇ ਲੱਗਦਾ ਨਾ ਕੋਈ ਬੰਦਾ ਲਾ ਕੇ ਲੱਗਦਾ ਜੀ ਇਕ੍ਰਮ ਸਿੰਘ ਜੀ ਠੀਕ ਹੈ ਜੀ ਚੀਫ ਸੈਂਟ ਇੰਸਪੈਕਟਰ ਸੀਸਪਟਾ ਦੇ ਖਲਫ ਨਾਰੇ ਲੱਗਦੇ ਜੋ ਜਾਂ ਬਾਕੀ ਸਟਾਫ ਦੇ ਖਲਫ ਨਾਰੇ ਲੱਗਦੇ ਵਿੱਚ ਕਿਉਂ ਕਿਉਂ ਇਹਨਾਂ ਦੀਆਂ ਤਨਖਾਵਾਵਾਂ ਜਿਹੜੀਆਂ ਨੇ 2 ਮਹੀਨੇ ਦੀਆਂ ਉਹ ਹੁਣ ਪੈਂਡਿੰਗ ਹੋਈਆਂ ਇੱਕ ਤਨਖਾਹ ਤੇਨਾਂ ਦੀ ਪਾਸ ਹੋ ਗਈ ਆ ਉਹ ਅਕਾਊਂਟ ਬਰਾਚਾਰਨ ਗੱਲ ਹੋਈ ਆ ਉਹ ਕਹਿੰਦੇ ਕਿ ਅਸੀਂ ਥੋੜੀ ਦੇਰ ਤੱਕ ਉਹ ਚੈੱਕ ਬਣ ਜਾਦਾ ਦੂਸਰੀ ਤਰਫਾ ਵੀ ਕਹਿੰਦੇ ਪਈ ਆਹੀਂ ਇੱਕ ਦੋ ਦਿਨਾਂ ਚ ਬਣਾ ਦੇਾਂਗੇ ਤੇ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਆਂ ਜੇ ਸਟ੍ਰਾਈਕ ਹੋ ਜਾਂਦੀ ਕਿ ਸਮੇਂ ਤੇ ਸ਼ਹਿਰ ਤੱਕ ਨਹੀਂ ਅਸੀਂ ਤੇ ਕੰਮ ਚ ਘਾਟੋ ਘਾਟੇ ਵੀ 7-8 ਦਿਨ ਹੋ ਗਿਆ ਜਿਹੜੀ ਤਨਖਾਹ 70 ਦਿਨ ਤੋਂ ਵੀ ਪਹਿਲਾਂ ਦੀ ਦਿੱਤੀ ਪਈ ਹੈ ਬਣਾ ਕੇ ਕੋਈ ਪਰਾਂਜੋ ਵੀ ਹੁਣ ਉਹ ਜਿਹੜਾ ਅਗਲਾ ਚੈੱਕ ਦਾ ਪ੍ਰੋਸੈਸ ਹੈ ਜਾਂ ਉਹ ਉਹ ਤੇ ਅੱਗੇ ਮੰਤਰੀ ਪ੍ਰਸ਼ਾਸਨ ਨਹੀਂ ਕਰਨਾ ਇਹੋ ਜਿਹੜੇ ਹਰ ਮਹੀਨੇ ਲੋਕਾਂ ਨੂੰ ਇਸ ਜਿਹੜੀ ਤੇ ਨੀਤੀ ਉਹਦਾ ਅਸੀਂ ਤੇ ਇਹੋ ਕਿਹਾ ਮਤਲਬ ਕਿ ਅਕਾਊਂਟ ਬ੍ਰਾਂਚ ਵੀ ਇਹੋ ਬੇਨਤੀ ਕਰਦੇ ਆ ਕਿ ਜਿਹੜੀ ਇਹਨਾਂ ਦੀ ਤਨਖਾਹ ਹੈ ਉਹ ਪੱਕਿਆਂ ਦੇ ਨਾਲ ਹੀ ਜਦੋਂ ਪੱਕਿਆਂ ਦੀ ਤਨਖਾਹ ਹੁੰਦੀ ਹੈ ਉਹਨਾਂ ਨਾਲ ਹੀ ਇਹਨਾਂ ਦੀ ਤਨਖਾਹ ਹੋ ਜਾਵੇ ਤੇ ਫਿਰ ਮਤਲਬ ਕਿ ਕੰਮ ਜਿਹੜਾ ਉਹ ਸਾਡਾ ਸਮੂਥਲੀ ਚੱਲਿਆ ਰਹੇ ਅੱਜ ਕਿੰਨੇ ਬੰਦੇ ਸਟ੍ਰਾਈਕ ਤੇ ਕਰੇ ਸਟ੍ਰਾਈਕ ਤੇ ਲਗਭਗ ਜਿਹੜੀ ਸਾਡੀ ਟਰੈਕਟਰ ਟਰਾਲੀਆਂ ਦੇ ਲੇਬਰ ਹੈ ਉਹ ਤਾਂ ਸਾਰੇ ਬੈਠੇ ਆ ਇੱਥੇ